ਸਤਿ ਸ਼੍ਰੀ ਅਕਾਲ ਮੇਰੀਆਂ ਸਾਰੀਆਂ ਭੈਣਾਂ ਨੂੰ। ਬਹੁਤ ਸੋਹਣੀ ਜੀ ਖਜੂਰੀ ਸਲਵਾਰ ਘੁੰਗਰੂ ਲਗਾ ਕੇ ਰੈਡੀ ਕੀਤੀ ਸੀ, ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰ ਲੈਣੀ ਹੈ। ਸਭ ਤੋਂ ਪਹਿਲਾਂ ਆਪਾਂ ਪਟਿਆਲਾ ਸਲਵਾਰ ਰੈਡੀ ਕਰ ਲੈਣੀ ਹੈ, ਜਿਸ ਤਰ੍ਹਾਂ ਕਰਦੇ ਆ ਉਹਦਾ ਪੌਂਚਾ ਵੀ ਰੈਡੀ ਕਰ ਲੈਣਾ। ਉਸ ਤੋਂ ਬਾਅਦ ਜਿਹੜੀ ਆਪਾਂ ਨਾਲੀ ਵਾਲੀ ਸਿਲਾਈ ਲਗਾਈ ਦੀ ਹੈ, ਜਿੱਦਾਂ ਸਭ ਤੋਂ ਲਾਸਟ ਵਿੱਚ ਜਿਹੜੀ ਸਿਲਾਈ ਲਗਾਈ ਦੀ ਹੈ ਦੋਨੋਂ ਪੌਂਚਿਆਂ ਨੂੰ ਜੋੜਨ ਲਈ ਸੈਂਟਰ ਸਿਲਾਈ, ਉਹਦੇ ਵਿੱਚ ਮੈਂ ਚਾਰ ਚਾਰ ਇੰਚ ਦੇ ਨਿਸ਼ਾਨ ਲਗਾ ਰਹੀ ਹਾਂ। ਮੇਰੀ ਸਲਵਾਰ ਮੈਂ ਬਹੁਤ ਜ਼ਿਆਦਾ ਭਾਰੀ ਨਹੀਂ ਕਰਨੀ, ਤਾਂ ਇਸ ਲਈ ਚਾਰ ਚਾਰ ਇੰਚ ਦੇ ਨਿਸ਼ਾਨ ਲਗਾ ਰਹੀ ਹਾਂ। ਤੁਸੀਂ ਇਹਨੂੰ ਢਾਈ ਇੰਚ, ਤਿੰਨ ਇੰਚ, ਸਾਢੇ ਚਾਰ, ਪੰਜ ਇੰਚ ਆਪਣੇ ਹਿਸਾਬ ਨਾਲ ਕਿਸੇ ਵੀ ਤਰ੍ਹਾਂ ਲਗਾ ਸਕਦੇ ਆ। ਉਸ ਤੋਂ ਬਾਅਦ ਜੀ ਇਹ ਜਿਹੜੇ ਨਿਸ਼ਾਨ ਹੈ ਆਪਾਂ ਦੋਨੋਂ ਸਾਈਡ ਤੇ ਲਗਾ ਲੈਣੇ ਆ, ਲੇਕਿਨ ਆਪਾਂ ਜਿਹੜਾ ਉੱਪਰ ਕਰੋਚ ਏਰੀਆ ਹੁੰਦਾ ਜਾਂ ਆਸਣ ਹੁੰਦਾ, ਆਸਣ ਤੋਂ ਆਪਾਂ ਦਸ ਤੋਂ ਲੈ ਕੇ ਚੌਦਾਂ ਪੰਦਰਾਂ ਇੰਚ ਤੱਕ ਜਿਹੜਾ ਇਹਨੂੰ ਛੱਡ ਦੇਣਾ ਹੈਗਾ, ਉੱਥੇ ਆਪਾਂ ਇਹ ਨਿਸ਼ਾਨ ਨਹੀਂ ਲਗਾਣੇ। ਤੁਸੀਂ ਆਪਣੇ ਹਿਸਾਬ ਨਾਲ ਦੇਖ ਸਕਦੇ ਆ, ਕਈ ਵਾਰੀ ਸਾਡੀ ਸ਼ਰਟਸ ਲੰਬੀਆਂ ਹੁੰਦੀਆਂ ਤਾਂ ਤੁਸੀਂ ਉੱਪਰ ਨਾ ਵੀ ਬਣਾਓ ਵਲ ਤਾਂ ਨਾ ਵੀ ਪਾਓ ਤਾਂ ਵੀ ਅੱਛੇ ਲੱਗਦੇ ਆ, ਲੇਕਿਨ ਅਗਰ ਤੁਹਾਡੀ ਸ਼ਰਟ ਉੱਚੀ ਹੋਏਗੀ ਤਾਂ ਤੁਸੀਂ ਪ੍ਰੋਪਰ ਉੱਪਰ ਦਸ ਇੰਚ ਤੋਂ ਛੱਡ ਕੇ ਨੀਚੇ ਸਾਰੇ ਜਿਹੜੇ ਆਪਣੇ ਵਲ ਪਾ ਲੈਣੇ। ਇਸ ਤੋਂ ਬਾਅਦ ਜੀ ਆਪਾਂ ਜਿੱਥੇ ਜਿੱਥੇ ਨਿਸ਼ਾਨ ਲਗਾਏ ਆ ਉੱਥੇ ਆਪਾਂ ਸਭ ਤੋਂ ਪਹਿਲਾਂ ਧਿਆਨ ਨਾਲ ਦੇਖਣਾ ਕਿ ਸਭ ਤੋਂ ਪਹਿਲਾਂ ਮੈਂ ਜਿਹੜਾ ਆਪਣੇ ਵੱਲ ਨੂੰ ਵਲ ਪਾ ਰਹੀ ਹਾਂ ਅੰਦਰ ਵਾਲੀ ਸਾਈਡ। ਇਸੇ ਤਰ੍ਹਾਂ ਪਾਉਂਦੇ ਜਾਣਾ ਸਾਰੇ ਜਿਹੜੀ ਸਿਲਾਈ ਤੇ ਜਿੱਥੇ ਜਿੱਥੇ ਆਪਾਂ ਨਿਸ਼ਾਨ ਲਗਾਏ ਆ, ਚਾਹੇ ਤੁਸੀਂ ਚਾਰ ਇੰਚ ਤੇ ਲਗਾਏ ਆ, ਚਾਹੇ ਤੁਸੀਂ ਸਾਢੇ ਚਾਰ ਇੰਚ ਤੇ ਲਗਾਏ ਆ, ਇਸੇ ਤਰ੍ਹਾਂ ਨਿਸ਼ਾਨ ਲਗਾਉਂਦੇ ਜਾਣਾ। ਅਗਰ ਤੁਹਾਡੀ ਸਲਵਾਰ ਬਹੁਤ ਭਾਰੀ ਹੈ ਤਾਂ ਤੁਸੀਂ ਇਹ ਜਿਹੜੇ ਵਲ ਹੈ ਕਾਫੀ ਡੂੰਘੇ ਵੀ ਪਾ ਸਕਦੇ ਹੋ। ਅਗਰ ਤੁਹਾਡੀ ਸਲਵਾਰ ਨਾਰਮਲ ਹੈ, ਸਿਰਫ ਆਪਾਂ ਸ਼ੋਅ ਕਰਨਾ ਹੈ ਕਿ ਹਾਂਜੀ ਅਸੀਂ ਇੱਦਾਂ ਖਜੂਰੀ ਸਲਵਾਰ ਰੈਡੀ ਕੀਤੀ ਹੈ, ਤਾਂ ਤੁਸੀਂ ਇਹ ਵਲ ਨਾਰਮਲ ਵੀ ਪਾ ਸਕਦੇ ਆ। ਮਤਲਬ ਇੱਕ ਇੱਕ ਇੰਚ ਦਾ, ਇੱਕ ਤੋਂ ਡੇਢ ਇੰਚ ਦਾ ਵਲ ਮੈਂ ਪਾ ਰਹੀ ਹਾਂ ਤਾਂ ਮੇਰੀ ਬਹੁਤ ਸੋਹਣੀ ਜੀ ਸਲਵਾਰ ਰੈਡੀ ਹੋਏਗੀ। ਬਹੁਤ ਹੈਵੀ ਵੀ ਨਹੀਂ ਮੈਂ ਕੀਤੀ ਹੋਈ ਹੈ ਔਰ ਬਹੁਤ ਲਾਈਟ ਵੀ ਨਹੀਂ। ਉਸ ਤੋਂ ਬਾਅਦ ਜੀ ਇੱਕ ਸਾਈਡ ਨੂੰ ਮੈਂ ਜਿਹੜੀ ਜਦੋਂ ਪੌਂਚੇ ਵਾਲੀ ਸਾਈਡ ਤੋਂ ਸਿਲਾਈ ਲਗਾਈ ਹੈ ਤਾਂ ਮੈਂ ਸਾਰੇ ਜਿਹੜੇ ਵਲ ਹੈ ਉਹ ਆਪਣੀ ਤਰਫ ਨੂੰ ਪਾਏ ਸੀ, ਲੇਕਿਨ ਦੂਸਰੀ ਸਾਈਡ ਦੇ ਜਿਹੜੇ ਵਲ ਪੈਣਗੇ ਤਾਂ ਉਹ ਹੁਣ ਉੱਪਰ ਨੂੰ ਪੈਣਗੇ। ਠੀਕ ਹੈ, ਤੁਸੀਂ ਧਿਆਨ ਨਾਲ ਵੀਡੀਓ ਦੇਖ ਲਓ, ਤੁਹਾਨੂੰ ਜ਼ਰੂਰ ਸਮਝ ਆ ਜਾਏਗਾ ਕਿ ਹੁਣ ਵਲ ਜਿਹੜੇ ਆ ਉੱਪਰ ਵਾਲੀ ਸਾਈਡ ਨੂੰ ਪੈ ਰਹੇ ਆ, ਜਿਹੜੇ ਪਹਿਲਾਂ ਵਲ ਪਏ ਸੀ ਉਹ ਨੀਚੇ ਵਾਲੀ ਸਾਈਡ ਨੂੰ ਪਏ ਸੀ। ਅਗਰ ਤੁਸੀਂ ਪੌਂਚੇ ਵੱਲੋਂ ਸਟਾਰਟ ਕਰੋਗੇ ਤਾਂ ਤੁਸੀਂ ਨੀਚੇ ਵਾਲੀ ਸਾਈਡ ਨੂੰ ਵਲ ਪਾਓਗੇ, ਅਗਰ ਤੁਸੀਂ ਉੱਪਰੋਂ ਸਟਾਰਟ ਕਰੋਗੇ ਤਾਂ ਜਿਹੜੇ ਵਲ ਹੈਗੇ ਉੱਪਰ ਵਾਲੀ ਸਾਈਡ ਨੂੰ ਪੈਣਗੇ। ਹੁਣ ਇਹ ਦੋਨੋਂ ਸਾਈਡ ਤੇ ਵਲ ਪੈ ਗਏ ਆ, ਇੱਕ ਸਾਈਡ ਤੇ ਆਪਾਂ ਨੀਚੇ ਵਾਲੀ ਸਾਈਡ ਨੂੰ ਪਾਏ ਆ ਔਰ ਦੂਸਰੀ ਸਾਈਡ ਤੇ ਉੱਪਰ ਵਾਲੀ ਸਾਈਡ ਨੂੰ ਪਾਇਆ। ਦੇਖੋ ਤੁਸੀਂ ਧਿਆਨ ਨਾਲ ਕਿ ਇਹ ਜਿਹੜੇ ਸਾਰੇ ਵਲ ਹੈਗੇ ਆ ਇਹ ਹੈਗੇ ਆ ਜੀ ਉੱਪਰ ਵਾਲੀ ਸਾਈਡ ਨੂੰ। ਔਰ ਜਦੋਂ ਹੁਣ ਉਹਦੇ ਆਪਾਂ ਦੂਸਰਾ ਪੌਂਚਾ ਇਹਦੇ ਨਾਲ ਜੋੜਨਾ, ਠੀਕ ਹੈ ਜੀ, ਸੇਮ ਪਹਿਲਾਂ ਤੁਸੀਂ ਪੌਂਚੇ ਤੇ ਨਿਸ਼ਾਨ ਲਗਾ ਲਓ ਕਿ ਆਪਣਾ ਸੱਤ ਇੰਚ ਦਾ ਰੱਖਣਾ, ਅੱਠ ਇੰਚ ਦਾ ਰੱਖਣਾ, ਜਿੰਨਾ ਵੀ ਤੁਸੀਂ ਪੌਂਚਾ ਰੱਖਣਾ ਰੱਖ ਸਕਦੇ ਆ। ਮੈਂ ਇੱਥੇ ਸੱਤ ਇੰਚ ਦਾ ਪੌਂਚਾ ਰੱਖ ਕੇ ਪੌਂਚੇ ਦੀ ਨਾਰਮਲ ਜਿਵੇਂ ਆਪਾਂ ਸਿਲਾਈ ਲਗਾਈ ਦੀ ਆ ਉਸੇ ਤਰ੍ਹਾਂ ਹੁਣ ਇਹਨੂੰ ਆਪਾਂ ਨੂੰ ਸਿਲਾਈ ਨੂੰ ਸ਼ੁਰੂ ਕਰਨਾ। ਉਸ ਤੋਂ ਬਾਅਦ ਧਿਆਨ ਦੇਣ ਵਾਲੀ ਗੱਲ ਇਹ ਹੈ ਜੀ, ਜਿੱਥੇ ਜਿੱਥੇ ਆਪਣਾ ਨਿਸ਼ਾਨ ਹੈਗਾ, ਪਹਿਲਾਂ ਆਪਾਂ ਜਿਹੜੇ ਵਲ ਪਾਏ ਸੀਗੇ ਉਹ ਨੀਚੇ ਨੂੰ ਰੱਖ ਕੇ ਪਾਏ ਸੀ, ਹੁਣ ਜਿਹੜੇ ਵਲ ਹੈ ਉਹਦੇ ਨਾਲ ਬਿਲਕੁਲ ਮੈਚ ਕਰਕੇ ਉੱਪਰ ਵਾਲੀ ਸਾਈਡ ਨੂੰ ਪਾਣੇ ਹੈ।
ਲੇਕਿਨ ਹਾਂ, ਕਿਉਂਕਿ ਤਾਂ ਹੀ ਜਦੋਂ ਆਪਾਂ ਸਿੱਧੀ ਕਰਾਂਗੇ ਸਲਵਾਰ ਤਾਂ ਉਹ ਵਲ ਦੇ ਨਾਲ ਵਲ ਮੈਚ ਹੋਏਗਾ ਪ੍ਰੋਪਰ। ਆਪਾਂ ਜਿਹੜੇ ਵਲ ਹੈਗੇ ਆ ਜੀ, ਹੁਣ ਉਹ ਉੱਪਰ ਵੱਲ ਨੂੰ ਮੂੰਹ ਕਰਨਾ ਔਰ ਜਿਹੜਾ ਨੀਚੇ ਦਾ ਵਲ ਤੁਸੀਂ ਦੇਖੋਗੇ ਉਹ ਪ੍ਰੋਪਰ ਇੱਕ ਦੂਸਰੇ ਨਾਲ ਮੈਚ ਕਰਕੇ ਪਾਣਾ, ਤਾਂ ਹੀ ਜਿਹੜੀ ਆਪਣੀ ਸਲਵਾਰ ਹੈ ਉਹ ਪ੍ਰੋਪਰ ਬਣੇਗੀ। ਕੋਈ ਗੱਲ ਨਹੀਂ, ਅਗਰ ਤੁਹਾਨੂੰ ਥੋੜ੍ਹਾ ਜਿਹਾ ਲੱਗ ਰਿਹਾ ਕਿ ਸਮਝ ਨਹੀਂ ਆ ਰਹੀ ਜਾਂ ਡਾਊਟ ਹੈ, ਤੁਸੀਂ ਮੈਨੂੰ ਕਮੈਂਟ 'ਚ ਵੀ ਪੁੱਛ ਸਕਦੇ ਆ। ਨਹੀਂ ਤਾਂ ਇੱਕ ਦੋ ਵਾਰ ਵੀਡੀਓ ਨੂੰ ਧਿਆਨ ਨਾਲ ਦੇਖੋਗੇ, ਤੁਹਾਨੂੰ ਸਮਝ ਆ ਜਾਏਗੀ। ਔਰ ਜਿਹੜੀਆਂ ਮੇਰੀਆਂ ਭੈਣਾਂ ਨੂੰ ਸਟਿਚਿੰਗ ਆਉਂਦੀ ਹੈ, ਉਹਨਾਂ ਨੂੰ ਤਾਂ ਜ਼ਰੂਰ ਪਤਾ ਚੱਲ ਜਾਂਦਾ ਹੁੰਦਾ ਹੈ ਕਿ ਇਹ ਕਿੱਦਾਂ ਕੀਤਾ ਹੋਇਆ। ਇਸ ਤੋਂ ਬਾਅਦ ਜੀ ਜਿੰਨੇ ਆਪਾਂ ਨਿਸ਼ਾਨ ਸੀਗੇ, ਉਸੇ ਤਰ੍ਹਾਂ ਸੇਮ ਵਲ ਦੇ ਉੱਪਰ ਵਲ ਰੱਖ ਕੇ ਆਪਾਂ ਉਹਨੂੰ ਸਲਵਾਰ ਨੂੰ ਰੈਡੀ ਕਰ ਲੈਣਾ। ਇਸੇ ਤਰ੍ਹਾਂ ਉਹ ਕਰੋਚ ਏਰੀਆ ਤੱਕ ਇਹ ਲਗਾਉਂਦੇ ਜਾਣਾ ਔਰ ਫਿਰ ਕਰੋਚ ਏਰੀਆ ਤੋਂ ਘੁੰਮ ਕੇ ਆਪਾਂ ਦੂਸਰੀ ਸਾਈਡ ਆ ਜਾਵਾਂਗੇ, ਤਾਂ ਉਹਦੇ ਵਿੱਚ ਵੀ ਜਿਹੜੇ ਵਲ ਹੈ ਉਹ ਆਪੋਜ਼ਿਟ ਆਪੋਜ਼ਿਟ ਸਾਈਡ ਤੇ ਪੈਣਗੇ। ਜਿੱਦਾਂ ਇਹਦੇ ਵਿੱਚ ਵਲ ਅਸੀਂ ਅਗਰ ਉੱਪਰ ਨੂੰ ਪਾ ਰਹੇ ਹਾਂ, ਤਾਂ ਹੁਣ ਉਹਦੇ ਵਿੱਚ ਵਲ ਜਿਹੜੇ ਉਹ ਨੀਚੇ ਨੂੰ ਪੈਣਗੇ। ਤੁਸੀਂ ਬਸ ਇਹ ਸਮਝ ਲਓ ਕਿ ਇੱਕ ਜਿਹੜੀ ਸਿਲਾਈ ਦੇ ਵਲ ਹੈ ਉਹ ਨੀਚੇ ਨੂੰ ਪੈਣੇ ਆ ਔਰ ਦੂਸਰੀ ਦੇ ਉੱਪਰ ਨੂੰ ਪੈਣੇ ਆ ਆਪਸ ਵਿੱਚ, ਤਾਂ ਹੀ ਉਹ ਜੁੜਨਗੇ ਔਰ ਤਾਂ ਹੀ ਜਿਹੜੀ ਉਹ ਖਜੂਰ ਟਾਈਪ ਦੀ ਇੱਕ ਜਿਹੜੀ ਸਲਵਾਰ ਹੈ ਸਾਡੀ ਰੈਡੀ ਹੋਏਗੀ। ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵੀ ਪਸੰਦ ਆ ਰਹੀ ਹੈ, ਸਮਝ ਆ ਰਹੀ ਹੈ, ਅੱਛੀ ਲੱਗ ਰਹੀ ਹੈ, ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਕੋਈ ਵੀ ਡਾਊਟ ਹੋਏਗਾ ਕਮੈਂਟ 'ਚ ਪੁੱਛ ਸਕਦੇ ਆ। ਜਿਹੜੀਆਂ ਮੇਰੀਆਂ ਭੈਣਾਂ ਨੂੰ ਸਟਿਚਿੰਗ ਆਉਂਦੀ ਉਹਨਾਂ ਨੂੰ ਸ਼ੇਅਰ ਕਰੋ। ਤੁਸੀਂ ਕਿਸੇ ਨੂੰ ਸ ਤੋਂ ਸਲਵਾਰ ਬਣਵਾਉਣੀ ਹੈ ਤਾਂ ਉਹਨਾਂ ਨੂੰ ਸ਼ੇਅਰ ਕਰੋ, ਟੇਲਰ ਨੂੰ ਸ਼ੇਅਰ ਕਰੋ, ਉਹ ਇਹਨਾਂ ਤੋਂ ਜ਼ਰੂਰ ਸਮਝ ਜਾਣਗੇ ਕਿ ਸਲਵਾਰ ਕਿੱਦਾਂ ਬਣੀ ਹੈ। ਹੁਣ ਜੀ ਆਪਾਂ ਸੇਮ ਦੂਸਰੇ ਸਾਈਡ ਵੀ ਇਹੀ ਪ੍ਰੋਸੀਜਰ ਕਰ ਰਹੇ ਹਾਂ ਕਿ ਉਹਦੇ ਵਿੱਚ ਆਪਾਂ ਵਲ ਜਿਹੜੇ ਸੀ ਉੱਪਰ ਵਾਲੀ ਸਾਈਡ ਨੂੰ ਰੱਖੇ ਸੀ, ਲੇਕਿਨ ਹੁਣ ਜਿਹੜੇ ਵਲ ਆਪਾਂ ਨੀਚੇ ਵਾਲੀ ਸਾਈਡ ਨੂੰ ਬਿਲਕੁਲ ਉਹਦੇ ਨਾਲ ਪ੍ਰੋਪਰ ਅੰਦਰ ਨੂੰ ਜੋੜ ਕੇ ਬਣਾ ਕੇ ਤੇ ਫਿਰ ਹੀ ਆਪਾਂ ਸਿਲਾਈ ਲਗਾਵਾਂਗੇ। ਔਰ ਕਿਉਂਕਿ ਅਸੀਂ ਨਿਸ਼ਾਨ ਪਹਿਲਾਂ ਲਗਾਏ ਹੋਏ ਆ, ਇਸ ਲਈ ਸਾਡੀ ਜਿਹੜੀ ਸਿਲਾਈ ਵੀ ਹੈ ਉਹ ਵੀ ਸਿੱਧੀ ਰਹਿੰਦੀ ਹੈ ਔਰ ਸਾਡਾ ਜਿਹੜਾ ਪੌਂਚਾ ਉਹ ਵੀ ਵੱਡਾ ਛੋਟਾ ਨਹੀਂ ਹੋਏਗਾ, ਉੱਪਰ ਤੋਂ ਲੈ ਕੇ ਨੀਚੇ ਤੱਕ ਬਿਲਕੁਲ ਸਹੀ ਆਏਗਾ। ਬਹੁਤ ਸੋਹਣੀ ਜਿਹੀ ਸਲਵਾਰ ਰੈਡੀ ਹੋਏਗੀ। ਇਸ ਤੋਂ ਬਾਅਦ ਜੀ ਮੈਂ ਜਿੱਥੇ ਜਿੱਥੇ ਵੀ ਆਪਣੇ ਵਲ ਪਾਏ ਹੋਏ ਆ ਉੱਥੇ ਲਗਾਣੇ ਆ ਘੁੰਗਰੂ। ਉਹ ਤੁਹਾਡੀ ਚੋਇਸ ਰਹੇਗੀ ਕਿ ਤੁਸੀਂ ਘੁੰਗਰੂ ਲਗਾਣੇ ਆ ਜਾਂ ਨਹੀਂ ਲਗਾਣੇ। ਅਗਰ ਨਹੀਂ ਵੀ ਲਗਾਣੇ ਤਾਂ ਵੀ ਠੀਕ ਹੈ, ਤੁਸੀਂ ਇੱਦਾਂ ਹੀ ਸਲਵਾਰ ਨੂੰ ਯੂਜ਼ ਕਰ ਸਕਦੇ ਆ, ਬਹੁਤ ਸੋਹਣੀ ਲੱਗਦੀ ਹੈ। ਅਗਰ ਤੁਸੀਂ ਘੁੰਗਰੂ ਲਗਾਣੇ ਆ ਤਾਂ ਇਹ ਸਲਵਾਰ ਤੇ ਪਹਿਲਾਂ ਵੀ ਜਿਹੜੀਆਂ ਮੇਰੀਆਂ ਭੈਣਾਂ ਜਾਣਦੀਆਂ ਉਹਨਾਂ ਨੂੰ ਪਤਾ ਹੋਏਗਾ ਕਿ ਇਹਦੇ ਤੇ ਘੁੰਗਰੂ ਲਗਾ ਕੇ ਵੀ ਅੱਛੇ ਲੱਗਦੇ ਹੁੰਦੇ ਸੀ। ਹੁਣ ਤੁਸੀਂ ਦੇਖੋ, ਆਪਾਂ ਸਿੱਧੀ ਕਰਕੇ ਦੇਖਦੇ ਹਾਂ ਤੇ ਸਾਰੀ ਸਲਵਾਰ ਦੇ ਵਿੱਚ ਇਸ ਤਰ੍ਹਾਂ ਜਿਹੜੇ ਹੈਗੇ ਆ ਉਹ ਵਲ ਉਹ ਪੈ ਗਏ ਹੋਏ ਆ। ਸਾਰੇ ਹੀ ਜਿਹੜੇ ਵਲ ਨੇ ਉਹ ਉੱਪਰ ਵਾਲੀ ਸਾਈਡ ਨੂੰ ਹੈ, ਠੀਕ ਹੈ ਜੀ। ਆ ਦੇਖੋ, ਉੱਪਰ ਵਾਲੀ ਸਾਈਡ ਨੂੰ ਇੱਕ ਦੂਸਰੇ ਦੇ ਨਾਲ ਮਿਲ ਕੇ ਵਲ ਪਾਏ ਹੋਏ ਆ ਆਪਾਂ, ਤੇ ਜਦੋਂ ਆਪਾਂ ਵੇਅਰ ਕਰਨੀ ਹੈ ਉਹ ਵੀ ਇਸੇ ਤਰ੍ਹਾਂ ਉੱਪਰ ਨੂੰ ਆਏਗਾ। ਹੁਣ ਦੇਖੋ, ਇਹਦੇ ਵਿੱਚ ਮੈਂ ਸਾਰੀ ਸਲਵਾਰ ਦੇ ਵਿੱਚ ਘੁੰਗਰੂ ਲਗਾਏ ਆ। ਮੈਨੂੰ ਲੱਗਦਾ ਕਿ ਤੁਹਾਨੂੰ ਵੀ ਸਲਵਾਰ ਜ਼ਰੂਰ ਪਸੰਦ ਆਏਗੀ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਕਿੱਦਾਂ ਦੀ ਲੱਗੀ। ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ। Thank you so much watching for this video.